ਪੰਜਾਬ ਵਿੱਚ ਬਿਜਲੀ ਚੱਲ ਰਹੀ ਹੈ ਰੱਬ ਆਸਰੇ, ਕਿਉਂਕਿ ਪਟਿਆਲਾ ਦੇ ਬਿਜਲੀ ਬੋਰਡ ਵਿੱਚ ਬਿਜਲੀ ਮੁਲਾਜ਼ਮਾਂ ਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਦੂਜੇ ਦਿਨ ਵੀ ਰੱਖੀ ਗਈ ਹੜਤਾਲ, ਜੋ ਕਿ 3 ਦਿਨ ਦੀ ਜਿਹੜੀ ਕੀ ਹੈ ਹੜਤਾਲ ਉਹਨਾਂ ਵੱਲੋਂ ਰੱਖੀ ਗਈ ਹੈ। ਤਾਂ ਪੰਜਾਬ ਰਾਜ ਬਿਜਲੀ ਬੋਰਡ ਦੇ ਮੁਲਾਜ਼ਮਾਂ ਵੱਲੋਂ ਕੀਤੀ ਗਈ ਹੈ ਹੜਤਾਲ।
ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ। ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ।
ਸਰ, ਕੀ ਨਾਮ ਹੈ?
ਮੇਰਾ ਨਾਮ ਹਰਮਨਦੀਪ ਹੈ, ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਤੋਂ ਜਨਰਲ ਸੈਕਟਰੀ ਹਾਂ ਮੈਂ ਪੰਜਾਬ ਦਾ।
ਅੱਜ ਤੁਹਾਡੀ ਦੂਜੇ ਦਿਨ ਵੀ ਹੜਤਾਲ ਚੱਲ ਰਹੀ ਹੈ, ਕੋਈ ਮੈਨੇਜਮੈਂਟ ਨਾਲ ਜਾਂ ਸਰਕਾਰ ਨਾਲ ਕੋਈ ਗੱਲ ਹੋਈ?
ਦੇਖੋ, ਅਸੀਂ ਸਾਡਾ ਜਿਹੜਾ ਹੈਗਾ 17 ਜਥੇਬੰਦੀਆਂ ਦਾ ਸਮੂਹ ਹੈ, ਉਹਨਾਂ ਵੱਲੋਂ ਜਿਹੜੇ ਮਾਸ ਕੈਜੂਅਲ ਲੀਵ ਦੀ 3 ਦਿਨ ਦਾ ਪ੍ਰੋਗਰਾਮ ਉਲੀਕਿਆ ਗਿਆ ਤੇ ਇਹਦੇ 'ਚ ਅੱਜ ਦੂਜਾ ਦਿਨ ਹੈ। 10, 11, 12 ਤਰੀਕ ਦੀ ਸੀਗੀ, ਅੱਜ 11 ਤਰੀਕ ਹੋ ਚੁੱਕੀ ਹੈ ਤੇ ਹਾਲੇ ਤੱਕ ਸਾਨੂੰ ਜਿਹੜਾ ਹੈਗਾ ਕੋਈ ਇਹਦੇ ਸੰਬੰਧੀ ਕੋਈ ਵੀ ਸਰਕਾਰ ਤੋਂ ਮੈਸੇਜ ਨਹੀਂ ਆਇਆ ਵੀ ਕੋਈ ਮੀਟਿੰਗ ਦਾ ਕੋਈ ਸੱਦਾ ਹੋਵੇ ਜਾਂ ਕੋਈ ਗੱਲਬਾਤ ਜਾਂ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਵੀ ਉਹਨੂੰ ਲਾਗੂ ਕਰਨ ਦਾ ਕੋਈ ਸਰਕੂਲਰ ਜਾਰੀ ਕੀਤਾ ਗਿਆ ਹੋਵੇ। ਉਹ ਹਾਲੇ ਤੱਕ ਕੋਈ ਉਹਦੇ ਵੱਲ ਜਿਹੜਾ ਹੈਗਾ ਪ੍ਰਤੀਕਿਰਿਆ ਨਹੀਂ ਹੈ ਸਰਕਾਰ ਦੇ ਜਾਂ ਮੈਨੇਜਮੈਂਟ ਵੱਲੋਂ।
ਇੰਨੀ ਅਣਗਹਿਲੀ ਹੋ ਰਹੀ ਹੈ, ਕੀ ਕਾਰਨ ਮੰਨਦੇ ਹੋ ਜਿਹੜੇ ਤੁਹਾਡੀ ਸੁਣਵਾਈ ਨਹੀਂ ਹੋ ਰਹੀ?
ਦੇਖੋ, ਸਰਕਾਰਾਂ ਦਾ ਜਿਹੜਾ ਹੈਗਾ ਰਵੱਈਆ ਸਾਡੇ ਉਹ ਇਹੀ ਚੱਲ ਰਿਹਾ ਵੀ ਪੰਜਾਬ ਸਰਕਾਰ ਦੇ ਮੁਲਾਜ਼ਮ ਵੀ ਜਿਹੜੇ ਹੈਗਾ, ਪਹਿਲਾਂ ਤੁਸੀਂ ਦੇਖਿਆ ਹੀ ਹੈ, 3 ਤਰੀਕ ਨੂੰ ਉਹਨਾਂ ਨੇ ਚੰਡੀਗੜ੍ਹ ਵਿਖੇ ਰੈਲੀ ਕੀਤੀ, ਫਿਰ ਉਹਨਾਂ ਨੂੰ ਮੀਟਿੰਗ ਦੇ ਦਿੱਤੀ ਗਈ। 10 ਤਰੀਕ ਦੀ ਮੀਟਿੰਗ ਦਿੱਤੀ, ਉਹ ਕੈਂਸਲ ਕਰਕੇ 12 ਦੀ ਕਰਤੀ। ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਣੀ ਸੀ, ਉਹ ਕੈਂਸਲ ਕਰਕੇ ਕੈਬਨਿਟ ਸਬ ਕਮੇਟੀ ਨਾਲ ਕਰਤੀ ਤੇ ਹੁਣ ਉਹਨਾਂ ਨੇ ਵੀ ਇਸੇ ਕਰਕੇ ਫੈਸਲਾ ਲਿਆ ਵੀ ਨਹੀਂ ਕਰਾਂਗੇ ਮੀਟਿੰਗ। ਤੇ ਤੁਸੀਂ ਇਸ ਰਵੱਈਏ ਤੋਂ ਦੇਖ ਹੀ ਸਕਦੇ ਹੋ ਵੀ ਜਿਹੜੀ ਸਰਕਾਰ ਹੈ ਜਾਂ ਮੈਨੇਜਮੈਂਟ ਹੈ, ਇਹ ਹੱਲ ਕਰਨ ਵਾਲੇ ਪਾਸੇ ਹੈ ਹੀ ਨਹੀਂ, ਇਹ ਟਾਲ ਮਟੋਲ ਕਰਨ ਵਾਲੇ ਪਾਸੇ ਹੀ ਹੈ। ਤਾਂ ਇਹ ਸਾਨੂੰ ਮਜਬੂਰਨ ਵਸ ਜਿਹੜਾ ਹੈਗਾ ਇਹ ਕੰਮ ਕਰਨੇ ਪੈਂਦੇ ਆ। ਸਾਡਾ ਵੀ ਕੋਈ ਸ਼ੌਂਕ ਨਹੀਂ ਹੈ ਅਸੀਂ ਜਿਹੜਾ ਹੈਗਾ ਆਪਣਾ ਕੰਮ ਛੱਡ ਕੇ ਆਹ ਮਾਸ ਕੈਜੂਅਲ ਲੀਵ 'ਤੇ ਜਾਈਏ, ਪਰ ਸਾਨੂੰ ਮਜਬੂਰ ਕੀਤਾ ਜਾਂਦਾ, ਸਾਡੇ ਹੱਕ ਮਾਰੇ ਜਾਂਦੇ ਆ, ਤਾਂ ਸਾਨੂੰ ਇੱਥੇ ਆਉਣਾ ਪੈਂਦਾ।
ਅਗਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲਾ ਕਦਮ ਕੀ ਹੋਊਗਾ?
ਸਾਡੀ, ਮੈਂ ਜਿਵੇਂ ਪਹਿਲਾਂ ਦੱਸਿਆ, 17 ਸਾਡੀ ਜਥੇਬੰਦੀਆਂ ਦਾ ਸਮੂਹ ਹੈ, ਉਸ 'ਚ ਬਿਜਲੀ ਮੁਲਾਜ਼ਮ ਏਕਤਾ ਮੰਚ ਹੈ, ਜੁਆਇੰਟ ਫੋਰਮ ਹੈ ਤੇ ਸਾਡੀ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਹੈ ਤੇ ਤਿੰਨ ਇਹ ਜਿਹੜੇ ਹੈਗੇ ਫੈਡਰੇਸ਼ਨ ਹੋ ਗਈਆਂ ਤੇ 17 ਜਥੇਬੰਦੀਆਂ। ਉਹਨਾਂ ਦਾ ਜੋ ਵੀ ਅਗਲਾ ਫੈਸਲਾ ਹੋਊਗਾ ਉਹੀ ਅਸੀਂ ਲਾਗੂ ਕਰਾਂਗੇ। ਅਸੀਂ ਇਕੱਲੇ ਫੈਸਲਾ ਲੈਣ ਵਾਲੇ ਨਹੀਂ ਹੈ, ਸਾਰਿਆਂ ਦਾ ਸਮੂਹ ਫੈਸਲਾ ਹੋਊਗਾ।
ਹਾਂਜੀ, ਕੀ ਨਾਮ ਹੈ?
ਮੇਰਾ ਨਾਂ ਹੈਗਾ ਕੁਲਵੰਤ ਸਿੰਘ ਅਟਵਾਲ ਜੀ, ਮੈਂ ਸਰਕਲ ਪ੍ਰਧਾਨ ਹਾਂ ਪਟਿਆਲੇ ਦਾ।
ਕੀ ਮੰਗਾਂ, ਕਿਹੜੀ ਮੰਗਾਂ ਲੈ ਕੇ?
ਮੰਗਾਂ ਤਾਂ ਤੁਹਾਨੂੰ ਸਾਡੇ ਸਾਰੇ ਸਾਥੀਆਂ ਨੇ ਦੱਸ ਦਿੱਤਾ। 40 ਮੰਗਾਂ ਦਾ ਅਸੀਂ ਸਰਕਾਰ ਨੂੰ ਚਾਰਟ ਦਿੱਤਾ, ਜਿਹਦੇ ਵਿੱਚ 16 ਮੰਗਾਂ 'ਤੇ ਸਹਿਮਤੀ ਹੋਈ ਆ। ਉਹਦੇ ਵਿੱਚ ਗ੍ਰੇਡਾਂ ਦੇ ਵੀ ਮਸਲੇ ਆ ਤੇ ਉਹਦੇ ਵਿੱਚ ਟੈਕਨੀਕਲ ਸਟਾਫ ਦੇ ਵੀ ਆ, ਉਹਦੇ ਵਿੱਚ ਜਈਆਂ ਦੇ ਵੀ ਮਸਲੇ ਆ। ਉਹ ਸਾਰੇ ਮਸਲੇ ਦਿੱਤੇ ਨੇ, ਕਿਉਂਕਿ ਸੰਘਰਸ਼ ਸਾਡਾ ਅੱਜ ਦੂਜੇ ਦਿਨ ਵਿੱਚ ਜਾ ਰਿਹਾ ਤੇ ਕੱਲ੍ਹ ਨੂੰ ਸਾਡੀ ਜੁਆਇੰਟ ਫੋਰਮ ਦੀ ਤੇ ਏਕਤਾ ਮੰਚ ਇੰਜੀਨੀਅਰ ਐਸੋਸੀਏਸ਼ਨ ਦੀ ਮੀਟਿੰਗ ਆ। ਉਹਦੇ ਵਿੱਚ ਜੋ ਵੀ ਫੈਸਲਾ ਆਊਗਾ, ਸੰਘਰਸ਼ ਵੱਧ ਵੀ ਸਕਦਾ ਔਰ ਤਿੱਖਾ ਸੰਘਰਸ਼ ਹੋਊਗਾ। ਸਰਕਾਰ ਨੂੰ ਅਸੀਂ ਮੁੱਖ ਮੰਤਰੀ ਸਾਹਿਬ ਤੇ ਬਿਜਲੀ ਮੰਤਰੀ ਨੂੰ ਬੇਨਤੀ ਕਰਦੇ ਹਾਂ ਵੀ ਉਹ ਵਿੱਚ ਪੈ ਕੇ ਜਿਹੜੀ ਹੈਗੀ ਆ ਇਹ ਸਾਡਾ ਜਿਹੜੇ ਮਸਲੇ ਨੇ ਉਹ ਸਾਰੇ ਨਿਬੇੜੇ ਜਾਣ, ਤਾਂ ਜੋ ਕਿ ਅਸੀਂ ਲੋਕਾਂ ਨੂੰ ਪਹਿਲਾਂ ਦੀ ਤਰ੍ਹਾਂ ਬਿਜਲੀ ਆ ਜਿਹੜੀ ਸਾਫ਼ ਸੁਥਰੀ ਦੇ ਸਕੀਏ ਤੇ ਲੋਕਾਂ ਨੂੰ ਕੋਈ ਔਖਿਆਈ ਨਾ ਆਵੇ। ਕਿਉਂਕਿ ਅੱਜ ਲੋਕਾਂ ਨੂੰ ਅੱਜ ਸਾਡੇ ਜਿਹੜੀਆਂ ਗ੍ਰਿਡਾਂ ਦੀਆਂ ਸਮੱਸਿਆਵਾਂ ਨੇ ਉਹ ਬਹੁਤ ਵੱਧ ਚੁੱਕੀਆਂ, ਕਈ ਜਗ੍ਹਾ ਬ੍ਰੇਕਰ ਫਟ ਚੁੱਕੇ ਨੇ। ਤੇ ਅੱਜ ਪਰਸੋਂ ਦੀ ਜਿਹੜੀ ਸੀਗੀ ਵੀ ਕੰਪਲੇਂਟਾਂ ਦੀ ਗਿਣਤੀ ਉਹ 3043 ਸੀਗੀ, ਅੱਜ ਮੇਰਾ ਖਿਆਲ ਵੀ ਉਹ 5-6 ਹਜ਼ਾਰ ਤੋਂ ਕੰਪਲੇਂਟਾਂ ਦੀ ਗਿਣਤੀ ਟੱਪ ਚੁੱਕੀ ਆ। ਬਿਜਲੀ ਬਹੁਤ ਵੱਡੀ ਪੱਧਰ 'ਤੇ ਪ੍ਰਭਾਵਿਤ ਹੋ ਰਹੀ ਆ, ਇਹਨੂੰ ਰੋਕਿਆ ਜਾਵੇ, ਸਰਕਾਰ ਸਾਡੀ ਗੱਲ ਸੁਣੇ ਤੇ ਜਿਹੜੀਆਂ ਮੰਗਾਂ ਨੇ ਸਾਡੀਆਂ ਉਹ ਲਾਗੂ ਕਰੇ।